ਇਹ ਵੀਡੀਓ ਉਹ ਭਰਾ ਦੇਖ ਲੈਣ ਜਿਹੜੇ ਚੰਬੀ ਘੋੜੀ ਜਾਂ ਨੁਕਰੇ ਬੱਚੇ ਦੇਣ ਵਾਲੀ ਘੋੜੀ ਕੱਦ ਵਾਲੀ ਭਾਲਦੇ ਆ। ਕੱਦ ਆ ਘੋੜੀ ਦਾ ਚੰਗਾ ਤੇ ਬਾਡਾ ਵੀ ਚੰਗਾ ਲੱਗਿਆ ਹੋਇਆ। ਮਿਲੀ ਵੀ ਹੋਈ ਆ, ਕਿਹੜੇ ਘੋੜੇ ਤੋਂ ਮਿਲੀ ਆ, ਸਾਰੀ ਡਿਟੇਲ ਵੀਡੀਓ 'ਚ ਦਵਾਂਗੇ। 3 ਮਿੰਟਾਂ ਦੀ ਵੀਡੀਓ ਮਿੱਤਰੋ, ਜ਼ਿਆਦਾ ਲੰਬੀ ਨਹੀਂ ਬਣਾਈ ਆਪਾਂ। ਕਈ ਵਾਰ ਦੋਸਤਾਂ ਨੂੰ ਪਰੇਸ਼ਾਨੀ ਆ ਜਾਂਦੀ ਜਦੋਂ ਜ਼ਿਆਦਾ ਲੰਮੀ ਬਣਾ ਦਈਏ ਨਾ, ਦੇਖਣ 'ਚ ਥੋੜ੍ਹੀ ਪ੍ਰੋਬਲਮ ਆ ਜਾਂਦੀ। ਤੇ ਆਹ ਦੇਖਿਓ, ਸਾਰੀ ਡਿਟੇਲ ਸੁਣ ਲਿਓ ਇਹਦੀ। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾਂ ਦਾ ਜਿਹੜੇ ਬਾਬਾ Jita Stud Farm ਤੇ YouTube channel ਤੇ ਇਹ ਵੀਡੀਓ ਦੇਖਦੇ ਆ, ਤੇ ਜਿਹੜੇ ਮੇਰੇ ਭਰਾ Facebook page ਤੇ ਇਹ ਵੀਡੀਓ ਦੇਖਦੇ ਉਹਨਾਂ ਦੇ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਮਿੱਤਰੋ, ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਤੇ ਉਮੀਦ ਆ ਸਾਰਿਆਂ ਪਾਸੇ ਮੀਂਹ ਪਿਆ ਹੋਊ ਤੇ ਮੌਸਮ ਠੰਡਾ ਹੀ ਹੋਊ, ਤੇ ਠੰਡੇ ਮੌਸਮ 'ਚ ਸਿਰੇ ਵਾਲੀ ਚੀਜ਼ ਲਿਆਤੀ ਅੱਜ ਤੁਹਾਡੇ ਸਾਹਮਣੇ। ਬਾਡਾ ਬੂਡਾ ਬਹੁਤ ਚੰਗਾ, ਘੋੜੀ ਚੰਗੀ ਆ, ਹੱਥਾਂ ਪੈਰਾਂ ਦੀ ਬਾਲ ਭਰੇ ਸਾਰੀ ਸਾਫ਼ ਆ। ਸਾਰੀ ਡਿਟੇਲ ਦੇਵਾਂਗੇ, ਕੀ ਹਾਈਟ, ਉਮਰ, ਖਾਲੀ ਗੱਭਣ ਬਾਰੇ ਵੀਡੀਓ ਦੇ ਵਿੱਚ ਹੀ ਡਿਟੇਲ ਦੇ ਦੇਣੀ ਆ। ਬਸ ਤੁਸੀਂ ਆਪਣਾ ਜੇ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਭਾਲਦੇ ਆ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਆਪਣੇ ਚੈਨਲ 'ਤੇ ਰੋਜ਼ ਚੰਗੇ ਰੇਟ ਦੇ ਜਾਨਵਰ ਵਾਲੀ ਵੀਡੀਓ ਆਉਂਦੀ ਆ, ਜਾਇਜ਼ ਮੁੱਲ 'ਚ ਆ ਜਾਂਦਾ ਜਾਨਵਰ। ਤੇ ਨੰਬਰ 2 ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਭਰਾ ਨੇ ਇੱਦਾਂ ਦੀ ਘੋੜੀ ਚਾਹੀਦੀ ਹੋਵੇ ਉਹਨੂੰ ਮਿਲ ਜੇ। ਤੇ ਆਪਣੇ ਫਾਰਮ 'ਤੇ ਇਸ ਤੋਂ ਬਿਨਾਂ ਵੀ 20-22 ਜਾਨਵਰ ਹੋਰ ਵੀ ਖੜ੍ਹੇ ਆ ਵਿਕਾਊ, ਮਾਰਵਾੜੀ, ਚੰਬੀ ਨੁਕਰੀਆਂ, ਸਾਰੇ ਤਰ੍ਹਾਂ ਦੇ ਜਾਨਵਰ ਖੜ੍ਹੇ ਆ। ਤਾਂ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਹ ਘੋੜੀ ਦੀ ਡਿਟੇਲ ਦੇ ਦਿੰਦੇ। ਦੋਸਤੋ, ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਕੱਦ ਵਾਲੀ ਘੋੜੀ ਲਿਆਏ ਆ, ਜਿਹੜਾ ਭਰਾ ਕੋਈ ਸੁਨੱਖੀ ਕੱਦ ਵਾਲੀ ਚੰਗੇ ਬੱਚੇ ਦੇਣ ਵਾਲੀ ਨੁਕਰੇ ਘੋੜੇ ਪੈਦਾ ਕਰਨ ਵਾਲੀ ਘੋੜੀ ਚਾਹੀਦੀ ਆ ਤਾਂ ਵੀਡੀਓ ਦੇਖ ਲਓ। ਲਾਲ ਚੰਬੀ ਘੋੜੀ ਆ ਮਿੱਤਰੋ, ਚਾਰੀ ਪੈਰ ਚਿੱਟੇ ਆ ਇਹਦੇ, ਮੂੰਹ ਸਾਰਾ ਚਿੱਟਾ, ਪਿੰਡੇ 'ਚ ਵਾਲ ਚਿੱਟੇ ਆ। ਤੇ 3 ਦਿਨ ਮੇਟ ਹੋਈ ਨੂੰ ਹੋਇਆ, ਮੇਟ ਹੋਈ ਆਪਣੇ ਵਾਲੇ ਡਾਇਮੰਡ 2 ਤੋਂ। ਡਾਇਮੰਡ 2 ਬਾਰੇ ਦੱਸ ਦਈਏ ਤਾਂ ਉਹ ਰੌਲੀ ਵਾਲੇ ਅਰਜਨ ਦਾ ਬੱਚਾ ਜੀ, ਗੁਲਾਬੀ ਚਮੜੀ ਦਾ, ਪੂਰਾ ਬਹੁਤ ਸੋਹਣਾ ਰਿਜ਼ਲਟ ਪੈਦਾ ਕਰ ਰਿਹਾ। ਤੇ ਘੋੜੀਆਂ ਜਦੋਂ ਦਾ ਆਪਣੇ ਕੋਲ ਆਏ 2.5-3 ਮਹੀਨੇ ਤਕਰੀਬਨ, ਜਿੰਨੀਆਂ ਵੀ ਘੋੜੀਆਂ 15-20 ਮਿਲੀਆਂ, ਕੋਈ ਵੀ ਖਾਲੀ ਨਹੀਂ ਰਹੀ, ਸਾਰੀਆਂ ਗੱਭਣ ਚੈੱਕ ਪਾਸ ਹੀ ਹੋਈਆਂ। ਤੇ ਆਹ ਘੋੜੀ ਵੀ ਉਮੀਦ ਆ ਗੱਭਣ ਚੈੱਕ ਪਾਸ ਹੋਊ, ਕਿਉਂਕਿ ਹੀਟ ਬਹੁਤ ਚੰਗੀ ਸੀ, ਪੂਰੀ ਤਸੱਲੀ ਨਾਲ ਮਿਲੀ ਆ, ਅੰਦਰ ਦੀ ਚੈੱਕ ਹੋ ਕੇ ਮਿਲੀ ਆ ਤੇ ਰਿਜ਼ਲਟ ਵੀ ਪੂਰਾ ਟੌਪ ਦਾ ਦਊ, ਇੰਨੀ ਗਰੰਟੀ ਆਪਾਂ ਦੇ ਦਿੰਦੇ ਆ। ਤੇ ਬਾਲ ਭੌਰੀਆਂ ਵੱਲੋਂ ਪੂਰੀ ਤਰ੍ਹਾਂ ਸਾਫ਼ ਆ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ। ਹਾਈਟ ਦੀ ਗੱਲ ਕਰੀਏ 61 ਪਲੱਸ ਇਹਦੀ ਹਾਈਟ ਆ, 61 ਪਲੱਸ ਹਾਈਟ ਆ ਮਿੱਤਰੋ। ਲੈਂਥ ਲੁੰਥ ਦੀ ਚੰਗੀ ਆ, ਪੁੱਠਾ ਪਾਠਾ ਡਬਲ ਆ, ਗਰਦਨ ਦੀ ਚੰਗੀ ਆ, ਕੰਨ ਕੰਡੀਸ਼ਨ ਦੀ ਚੰਗੀ ਆ। ਜੇ ਤੁਹਾਨੂੰ ਇਹਦੀਆਂ ਫੋਟੋਆਂ ਚਾਹੀਦੀਆਂ ਹੋਣ ਤਾਂ ਮੈਸੇਜ ਕਰ ਦਿਓ, ਫੋਟੋਆਂ ਵੀ ਮਿਲ ਜਾਣਗੀਆਂ। ਸੁੰਬ ਸੁੰਬ ਮਜ਼ਬੂਤ ਲੱਗਿਆ ਹੋਇਆ। ਤੇ ਉਮਰ ਦੀ ਗੱਲ ਕਰੀਏ ਤਾਂ ਦੋਸਤੋ 6 ਤੋਂ 6.5 ਸਾਲ ਇਹਦੀ ਉਮਰ ਆ, ਪਰ ਦੇਖਣ ਨੂੰ ਬੱਚੀ ਹਜੇ ਵੀ ਐਂ ਘੋੜੀ ਇੱਦਾਂ ਲੱਗ ਗਈ ਜਿਵੇਂ ਬੱਚੀ ਹੁੰਦੀ ਆ। ਸੋ ਜੇ ਤੁਸੀਂ ਵੀ ਇੱਦਾਂ ਦੀ ਘੋੜੀ ਚਾਹੀਦੀ ਹੈ, ਤੁਹਾਨੂੰ ਪਸੰਦ ਹੋਈ ਘੋੜੀ, ਤਾਂ ਥੱਲੇ ਨੰਬਰ ਚੱਲੀ ਜਾਂਦਾ, ਫੋਨ ਲਾ ਲਓ। ਜੇ ਕੋਈ ਡਿਟੇਲ ਰਹਿੰਦੀ ਹੋਈ ਇਹਦੀ ਦੱਸਣ ਵਾਲੀ ਤਾਂ ਡਿਟੇਲ ਦਾ ਪਤਾ ਲੈ ਲਿਓ, ਨਹੀਂ ਤਾਂ ਰੇਟ ਦਾ ਪਤਾ ਲੈ ਲਿਓ ਤੇ ਆ ਕੇ ਸਾਹਮਣੇ ਫਾਰਮ 'ਤੇ ਦੇਖ ਕੇ ਆਪਦੀ ਤਸੱਲੀ ਨਾਲ ਘੋੜੀ ਲੈ ਜਾਓ। ਧੰਨਵਾਦ।